ਸਤਿ ਸ਼੍ਰੀ ਅਕਾਲ ਜੀ। ਸੋ Barkat ਵੀਡੀਓ ਬਾਰੇ ਗੱਲ ਕਰਦੇ ਹਾਂ, ਜਿਵੇਂ ਕਿ ਪ੍ਰੀਤ ਦੀ ਮੰਮੀ ਨੇ ਉਸਦੇ ਪਰਸ ਵਿੱਚ ਪੈਸੇ ਪਾਏ ਹੁੰਦੇ ਆ, ਪਰ ਪ੍ਰੀਤ ਨੂੰ ਇਸ ਬਾਰੇ ਬਿਲਕੁਲ ਵੀ ਜਾਣਕਾਰੀ ਨਹੀਂ ਹੁੰਦੀ। ਪ੍ਰੀਤ ਘਰ ਪਹੁੰਚਣ ਤੋਂ ਬਾਅਦ ਆਪਣਾ ਪਰਸ ਇੱਦਾਂ ਹੀ ਅਲਮਾਰੀ ਵਿੱਚ ਟੰਗ ਦਿੰਦੀ ਆ। ਉਸਨੂੰ ਇਹ ਨਹੀਂ ਪਤਾ ਹੁੰਦਾ ਕਿ ਮੇਰੀ ਮਾਂ ਨੇ ਕਿੰਨੇ ਸਾਰੇ ਪੈਸੇ ਪਾਏ ਹੋਏ ਨੇ ਪਰਸ ਵਿੱਚ, ਅਤੇ ਵਿੱਕੀ ਨੂੰ ਵੀ ਇਹ ਗੱਲ ਦਾ ਪਤਾ ਨਹੀਂ ਹੁੰਦਾ। ਪਰ Vicky 25,000 ਨਾਲ ਹੀ ਖੁਸ਼ ਹੋ ਰਿਹਾ ਹੁੰਦਾ ਹੈ। ਉਸਨੂੰ ਲੱਗਦਾ ਹੈ ਕਿ ਚੱਲ 25,000 ਰੁਪਈਆ ਤਾਂ ਮਿਲਿਆ, ਚੱਲ ਵਿੱਚੋਂ ਫੋਨ ਲੈ ਦੇਵਾਂਗਾ ਅਤੇ ਪੈਸੇ ਬਚ ਵੀ ਜਾਣੇ ਨੇ। ਸੋ ਉਹ ਸੋਚ ਰਿਹਾ ਹੁੰਦਾ ਕਿ ਪ੍ਰੀਤ ਨੂੰ ਖੁਸ਼ ਹੀ ਰੱਖਦੇ ਹਾਂ, ਕਿਉਂਕਿ ਜੇਕਰ ਪ੍ਰੀਤ ਨੂੰ ਆਪਾਂ ਨਾਰਾਜ਼ ਕੀਤਾ ਤਾਂ ਹੋ ਸਕਦਾ ਪ੍ਰੀਤ ਆਪਣੀ ਮਾਂ ਨੂੰ ਗੱਲਾਂ ਦੱਸ ਦੇਵੇ, ਅਤੇ ਇਸ ਤਰੀਕੇ ਨਾਲ ਜੋ ਵੀ ਆਪਾਂ ਸਕੀਮਾਂ ਲਾ ਰਹੇ ਹਾਂ ਉਸ 'ਤੇ ਪਾਣੀ ਵੀ ਫਿਰ ਸਕਦਾ ਹੈ। ਸੋ ਵਿੱਕੀ ਆਪਣੀ ਮੰਮੀ ਨੂੰ ਸਾਰੀ ਗੱਲ ਜਦ ਦੱਸ ਦਿੰਦਾ ਹੈ, ਗੱਡੀ ਬਾਰੇ ਵੀ, ਪੈਸਿਆਂ ਬਾਰੇ ਵੀ। ਵਿੱਕੀ ਦੀ ਮੰਮੀ ਬਹੁਤ ਜ਼ਿਆਦਾ ਖੁਸ਼ ਹੁੰਦੀ ਆ ਅਤੇ ਉਹ ਸੋਚਦੀ ਆ ਕਿ ਮੇਰੇ ਪੁੱਤ ਨੇ ਬਹੁਤ ਵੱਡਾ ਕੰਮ ਕੀਤਾ। ਸੋ ਉਸਨੂੰ ਇਹ ਨਹੀਂ ਪਤਾ ਕਿ ਕਿੰਨਾ ਲਾਲਚ ਦੇ ਰਹੀ ਆ ਅਤੇ ਪੁੱਠੀ ਮੱਤ ਦੇ ਰਹੀ ਆ। ਸੋ ਵਿੱਕੀ ਵੀ ਖੁਸ਼ ਹੁੰਦਾ ਏ ਅਤੇ ਉਹ ਪ੍ਰੀਤ ਨੂੰ ਇਹ ਕਹਿੰਦਾ ਏ ਕਿ ਤੇਰੇ ਲਈ ਮੈਂ ਇੱਕ ਸਰਪ੍ਰਾਈਜ਼ ਗਿਫਟ ਲਿਆਉਣਾ ਏ। ਪ੍ਰੀਤ ਬਹੁਤ ਖੁਸ਼ ਹੁੰਦੀ ਆ ਅਤੇ ਪ੍ਰੀਤ ਨੂੰ ਇੰਨਾ ਨਹੀਂ ਪਤਾ ਹੁੰਦਾ ਕਿ ਗਿਫਟ ਕਿਹੜਾ ਏ। ਸੋ ਵਿੱਕੀ ਜਾ ਕੇ ਫੋਨ ਲੈ ਆਉਂਦਾ ਏ ਅਤੇ ਫੋਨ ਦੇ ਵਿੱਚੋਂ ਪੈਸੇ ਵੀ ਬਚਾ ਲੈਂਦਾ ਏ ਅਤੇ ਫੋਨ ਸਸਤਾ ਲੈ ਦਿੰਦਾ ਏ। ਅਤੇ ਪ੍ਰੀਤ ਫੋਨ ਦੇਖ ਕੇ ਬੜੀ ਖੁਸ਼ ਹੁੰਦੀ ਆ ਅਤੇ ਆਪਣੀ ਮੰਮੀ ਨੂੰ ਫੋਨ ਲਾ ਕੇ ਦੱਸਦੀ ਆ ਕਿ ਵਿੱਕੀ ਨੇ ਮੈਨੂੰ ਫੋਨ ਲੈ ਕੇ ਦਿੱਤਾ। ਅਤੇ ਪ੍ਰੀਤ ਦੀ ਮੰਮੀ ਬਹੁਤ ਖੁਸ਼ ਹੁੰਦੀ ਆ। ਉਹ ਸੋਚਦੀ ਆ ਕਿ ਮੇਰੀ ਧੀ ਕਿੰਨੀ ਖੁਸ਼ ਆ, ਚੱਲ ਥੋੜ੍ਹੇ ਪੈਸੇ ਦੇਣ ਨਾਲ ਜੇ ਮੇਰੀ ਧੀ ਖੁਸ਼ ਹੁੰਦੀ ਆ ਤਾਂ ਫਿਰ ਕੀ ਹੋਇਆ। ਪਰ ਪ੍ਰੀਤ ਨੂੰ ਉਹ ਸੱਚ ਨਹੀਂ ਦੱਸਦੀ ਅਤੇ ਨਾ ਹੀ ਵਿੱਕੀ ਦੱਸਦਾ ਹੈ। ਵਿੱਕੀ ਦਾ ਤਾਂ ਬਿਲਕੁਲ ਫ੍ਰੀ ਵਿੱਚ ਹੀ ਕ੍ਰੈਡਿਟ ਲੈ ਜਾਂਦਾ ਹੈ। ਅਤੇ ਉਹ ਪੈਸੇ ਜਿਹੜੇ ਪਰਸ ਵਿੱਚ ਹੁੰਦੇ ਆ, ਜਦ ਪ੍ਰੀਤ ਕੁਛ ਲੈਣ ਲਈ ਪਰਸ ਖੋਲ੍ਹਦੀ ਆ ਤਾਂ ਵਿੱਕੀ ਵੀ ਲਾਗੇ ਹੀ ਖੜ੍ਹਾ ਹੁੰਦਾ। ਇੰਨੇ ਪੈਸੇ ਵੇਖ ਕੇ ਪ੍ਰੀਤ ਬੜੀ ਹੈਰਾਨ ਹੁੰਦੀ ਆ ਅਤੇ ਸੋਚਦੀ ਆ ਕਿ ਜੇਕਰ ਵਿੱਕੀ ਨੇ ਮੈਨੂੰ ਫੋਨ ਗਿਫਟ ਕੀਤਾ ਹੈ ਤਾਂ ਹੋ ਸਕਦਾ ਹੈ ਕਿ ਮੇਰੇ ਪਰਸ ਵਿੱਚ ਵੀ ਪੈਸੇ ਵਿੱਕੀ ਨੇ ਹੀ ਪਾਏ ਹੋਣ। ਉਹ ਵਿੱਕੀ ਨੂੰ ਜਦ ਪੁੱਛਦੀ ਆ ਤਾਂ ਵਿੱਕੀ ਸੋਚਣ ਲੱਗ ਜਾਂਦਾ ਹੈ। ਫਿਰ ਸੋਚਦਾ ਹੈ ਕਿ ਕਿਉਂ ਨਾ ਮੈਂ ਹੀ ਕ੍ਰੈਡਿਟ ਲੈ ਲਵਾਂ, ਕਿਉਂਕਿ ਪ੍ਰੀਤ ਦੀ ਮੰਮੀ ਨੇ ਕਿਹੜਾ ਦੱਸਣਾ ਹੈ। ਉਸਨੂੰ ਪਤਾ ਹੁੰਦਾ ਹੈ ਕਿ ਇਹ ਪੈਸੇ ਪ੍ਰੀਤ ਦੀ ਮੰਮੀ ਨੇ ਹੀ ਪਾਏ ਹੋਣੇ ਨੇ। ਸੋ ਉਹ ਵਿੱਕੀ ਕਹਿੰਦਾ ਹੈ ਕਿ ਇਹ ਪੈਸੇ ਮੈਂ ਹੀ ਤੇਰੇ ਪਰਸ ਵਿੱਚ ਪਾਏ ਸੀ, ਮੈਂ ਸੋਚਿਆ ਸੀ ਕਿ ਤੈਨੂੰ ਵੀ ਘਰ ਵਿੱਚ ਕੋਈ ਜ਼ਰੂਰਤ ਪੈ ਸਕਦੀ ਆ ਕਿਤੇ ਆਉਣ ਜਾਣ ਲੱਗਿਆਂ, ਅਤੇ ਚੱਲ ਇੰਨੇ ਕੁ ਪੈਸੇ ਤੇਰੇ ਕੋਲ ਹੋਣਗੇ ਤਾਂ ਵਧੀਆ ਏ। ਪ੍ਰੀਤ ਇੰਨੀ ਖੁਸ਼ ਹੁੰਦੀ ਆ ਕਿ ਇਹ ਕਿੰਨੇ ਬਦਲ ਗਏ ਨੇ ਅਤੇ ਮੈਨੂੰ ਪੈਸੇ ਵੀ ਦੇਣ ਲੱਗ ਪਏ ਨੇ। ਪਰ ਪ੍ਰੀਤ ਨੂੰ ਇਹ ਨਹੀਂ ਪਤਾ ਕਿ ਮੇਰੀ ਮਾਂ ਦੇ ਪੈਸੇ ਹੀ ਚੱਲ ਰਹੇ ਨੇ ਅਤੇ ਕ੍ਰੈਡਿਟ ਫ੍ਰੀ ਵਿੱਚ ਵਿੱਕੀ ਲੈ ਰਿਹਾ ਏ। ਸੋ ਵਿੱਕੀ ਦੀ ਮਾਂ ਵੀ ਹੁਣ ਪ੍ਰੀਤ ਨਾਲ ਬੜਾ ਵਧੀਆ ਤਰੀਕੇ ਨਾਲ ਰਹਿਣ ਲੱਗ ਗਈ ਆ ਅਤੇ ਪਹਿਲਾਂ ਦੀ ਤਰ੍ਹਾਂ ਹੀ ਚੰਗਾ ਬਣਨ ਦਾ ਦਿਖਾਵਾ ਕਰਨ ਲੱਗ ਗਈ ਆ। ਸੋ ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ।